ਅਸੀਂ ਜੀ ਇਹੋ ਵੇਖਿਆ ਵੀ 1 ਵਜ ਕੇ ਤੇ 20 ਮਿੰਟ ਤੇ ਵੀ ਬਹੁਤ ਖਰਾਕ ਹੋਇਆ ਤੇ ਇੱਥੇ ਨਾਰ ਨੂੰ ਅੱਗ ਲੱਗੀ ਆ ਨਾਰ ਨੂੰ ਅੱਗ ਲੱਗੀ ਆ ਤੇ ਅਸੀਂ ਵੀ ਬੁਝਾਉਣ ਆਏ ਆ ਤੇ ਉਦੋਂ ਤੇ ਨਹੀਂ ਕੁਝ ਵੀ ਸਾਨੂੰ ਲੱਬਾ ਲੁਬਾ ਤੇ ਮੁੰਡੇ ਅੱਜ ਦਿਨ ਚੜਦਿਆਂ ਫਿਰ ਉਹ ਘਰੋਂ ਵੇਰੇ ਚੋਂ ਸਾਨੂੰ ਆਪਣੇ ਚੋਂ ਲੱਭੀਆਂ ਕਿੰਕਰਾਂ ਉਤੋਂ ਫਿਰ ਅਸੀਂ ਆਏ ਨੂੰ ਅੱਜ ਜ਼ਮੀਨ ਸਾਰੀ ਵੇਖੀ ਤੇ ਉਹ ਉਹ ਕਿਤੇ ਕੋਈ ਕੋਹ ਪਿਆ ਕਿਤੇ ਕਿਤੇ ਕੋਹ ਪਿਆ ਬੰਬ ਦਾ ਉਹ ਫੇਰ ਸਾਡੇ ਉਹ ਡੇਰੇ ਵਾਲੇ ਉਹ ਵੀ ਆ ਜੇ ਉਹ ਕੇ ਤੇ ਸਾਰਿਆਂ ਨੇ ਫਿਰ ਵੇਖਿਆ ਤੇ ਉਹ ਸਾਰੇ ਸਤਾ ਅਠਾ ਕਿੱਲਿਆਂ ਦੇ ਵਿੱਚ ਦੀ ਇਹ ਖਿਲੜਿਆ ਵਾ ਟੁਕਰੇ ਖਿਲੜੇ ਬੋਲ ਬੋਲ ਸਹੀ ਹਾਂਜੀ ਹਾਂ ਆ ਨਹੀਂ ਤੇ ਬੋਲ ਸਹੀ ਆਵਾਜ਼ ਬਹੁਤ ਆਈ ਹਾਂਜੀ ਆਵਾਜ਼ ਬਹੁਤ ਆਈ ਹਾਂਜੀ ਹਾਂਜੀ ਆਵਾਜ਼ ਤੇ ਆ ਕਮਰਿਆਂ ਕੰਧਾਂ ਕਾਂ ਇਹ ਲੱਗੀਆਂ ਨਾਲ ਹੀ ਕਿਦਾਂ ਨੂੰ ਹੋਲ ਪਿੰਡ ਪਿੰਡ ਮਾਹੌਲ ਠੀਕ ਆ ਜੇ ਤੇ ਬੜਾ ਵਧੀਆ ਅਸੀਂ ਆਏ ਵੇਖਿਆ ਵੀ 1:20 ਮਿੰਟ ਤੇ ਵੀ ਬੰਬ ਚੱਲਿਆ ਵਾ ਤੇ ਬਾਹਰ ਨਿਕਲੇ ਆ ਤੇ ਨਾਰ ਨੂੰ ਵੇਖਿਆ ਤੇ ਅੱਗ ਲੱਗੀ ਆ ਉਹ ਅਹੀਂ ਫੇਰ ਹੌਸਲੇ ਬੁਝਾਤੀ ਆ ਕੁਝ ਹੁੰਦੇ ਕਾਰਨ ਹਨ ਉਹਦੋਂ ਕੋ ਲੱਬਾ ਲੂਬਾ ਤੇ ਨਹੀਂ ਨੇਹਰਾ ਤੇ ਬਹੁਤ ਜ਼ਿਆਦਾ ਸੀ ਲਾਈਟਾਂ ਲੂਟਾਂ ਤੇ ਬੰਦ ਕਰਤੀਆਂ ਕੀਤੀ ਤੇ ਮੁਰਕੇ ਆ ਵਾ ਪੀ ਆਗੋ ਕੇ ਜਦੋਂ ਬੁਝਾਏ ਤੇ ਫੇ ਸਵੇਰੇ ਗਏ ਉਦੋਂ ਵੀ ਕੱਖ ਨੇ ਲੱਭਾ ਫੇਰ ਜਦੋਂ 6 ਵਜੇ ਗਏ ਤੇ ਫੇ ਰਾ ਕੈਂਕਰਾਂ ਕੋ ਕਰਾਂ ਪੀ ਬੰਬ ਦੀਆਂ ਲੱਭੀਆਂ ਤੇ ਉਤੋਂ ਵੱਡਾ ਲੱਗਾ ਪੀ ਬੰਬ ਵੀ ਠੀਕ ਚਲਿਆ ਹਾਂਜੀ ਹਾਂਜੀ ਪਹਿਲਾਂ ਪੰਜਾਬ ਪੁਲਿਸ ਆਈ ਫੇਰ ਆਰਮੀ ਆਈ ਹਾਂਜੀ ਅੱਜ ਪੰਦੇਰ ਵਿਖੇ ਜਿਹੜਾ ਇਹ ਇਨਸੀਡੈਂਟ ਹੋਇਆ ਹੈਗਾ ਪਾਕਿਸਤਾਨ ਵੱਲੋਂ ਇਹ ਬੜਾ ਮਲਭਾਗਿਆ ਮੈਂ ਜਦੋਂ 11 ਸਾਲ ਦਾ ਸੀ ਉਦੋਂ ਕੱਤਰ ਦੇ ਵਿੱਚ ਲੜਾਈ ਆਈ ਅਸੀਂ ਗਰਦਾਸਪੁਰੀਏ ਬੜੇ ਤਗੜੇ ਆ ਬੜੇ ਨਿਡਰ ਹਾਂ ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਔਰ ਬਾਕੀ ਪਾਕਿਸਤਾਨ ਇਹ ਗੱਲ ਸਮਝ ਲੈ ਕਿ ਜਿਹੜਾ ਪੰਜਾਬ ਹੈਗਾ ਉਹ ਪੰਜਾਬੀਅਤ ਹੈਗੀ ਆ ਉਹ ਬੜੀ ਸਟ੍ਰੌਂਗ ਹੈਗੀ ਆ ਅਸੀਂ ਹਰ ਤਰ੍ਹਾਂ ਸਰਕਾਰ ਮਾਨ ਦੇ ਨਾਲ ਖੜੇ ਆ ਕਿਸੇ ਬਾਰਡਰ ਸਾਡਾ ਸਟਰੋਂਗ ਹੈਗਾ ਹਰ ਤਰ੍ਹਾਂ ਅਸੀਂ ਲੋਕੀ ਸਾਰੇ ਇਕੱਠੇ ਆ ਔਰ ਡੱਡ ਕੇ ਹੀ ਪਾਕਿਸਤਾਨ ਦਾ ਮੁਕਾਬਲਾ ਕਰਾਂਗੇ ਜਿਹੜਾ ਸਰਕਾਰ ਨੇ ਕੀਤਾ ਵਧੀਆ ਕੀਤਾ ਜਿਹੜਾ ਸਰਕਾਰ ਨੇ ਜਿਹੜਾ ਕੰਮ ਕੀਤਾ ਵਧੀਆ ਕੀਤਾ ਪਰ ਥੋੜਾ ਲੇਟ ਕੀਤਾ ਇਹ ਹੀ ਪਹਿਲਾ ਸਰਕਾਰ ਕਰ ਦਿੰਦੀ ਸੈਂਟਰ ਦੀ ਸਰਕਾਰ ਤੇ ਇਹਨਾਂ ਇਨਸੀਡੈਂਟ ਸਾਡੇ ਪੈਲਗਾਮ ਨਹੀਂ ਸੀ ਹੋਣਾ ਇਹਨਾਂ ਨੂੰ ਬੰਦਾ ਭਲਾਓ ਇਹ ਬੰਦੇ ਦੇ ਪੋਤੋ ਬਣਾਓ ਇਹ ਬਿਲਕੁਲ ਸੂਤ ਹੋ ਜਾਣਗੇ ਔਰ ਡੱਟ ਕੇ ਅਸੀਂ ਸਾਰਿਆਂ ਦੇ ਨਾਲ ਸਾਰਾ ਗਰਦਾਸਪੁਰ ਇਕੱਠਾ ਹੈਗਾ ਅਸੀਂ ਬਾਰਡਰ ਤੇ ਅੱਗੇ ਵੀ ਦੋ ਲੜਾਈਆਂ ਲੜੀਆਂ ਨੇ 1965 ਤੇ 71 ਦੀ ਹਮੇਸ਼ਾ ਅਸੀਂ ਜੰਗ ਜਿੱਤੀ ਆ ਹੁਣ ਇਸ ਵਾਰੀ ਤੁਸੀਂ ਪਾਕਿਸਤਾਨ ਦਾ ਨਾਮ ਨਿਸ਼ਾਨ ਮਿਟਾ ਦਿਓ ਤਾਂ ਕਿ ਆਨ ਵਾਲੇ ਟਾਈਮ 'ਚ ਇਹ ਬੰਦੇ ਬਣ ਜਾਣ ਬਿਲਕੁਲ ਕੈਂਟ ਦੇ ਨਾਲ ਪੈਂਦਾ ਮੈਂ ਸਭੇ ਦਾ ਵੀ ਇਹ ਕੰਟੀਨਿਊ ਟਾਰਗੇਟ ਕਰਨ ਦੀ ਯੋਜਨਾ ਕੀਤਾ ਕੀਤਾ ਮੈਂ ਜਦੋਂ ਸਵੇਰੇ ਇਨਫੋਰਮੇਸ਼ਨ ਲਈ ਮੈਂ ਇੱਥੇ ਪਿੰਡ 'ਚ ਆਇਆ ਉਕੇ ਪਿੰਡ ਸਾਡਾ ਗਵਰਨਰ ਬਿਲਕੁਲ ਸਾਰਾ ਔਰ ਜੋ ਪਾਕਿਸਤਾਨ ਵਾਲਿਆਂ ਨੇ ਜੋ ਕੀਤਾ ਹੈ ਟਾਰਗੇਟ ਕਰਨ ਲਈ ਬਹੁਤ ਮਾੜਾ ਕੀਤਾ ਸਿਵਲਿਨ ਉਤੇ ਜਿਹੜਾ ਇਹਦਾ ਬਹੁਤ ਜਿਆਦਾ ਨੁਕਸਾਨ ਹੋ ਜਾਣਾ ਸੀ ਵੱਖਰੀ ਗੱਲ ਹੈ ਕਿ ਇਹ ਖੇਤਾਂ 'ਚ ਡਿੱਗਾ ਔਰ ਮੈਂ ਸਾਬੇਤ ਅੱਜ ਸਾਡਾ ਪੂਰਾ ਦੇਸ਼ ਆਪਣੇ ਆਰਮੀ ਦੀ ਸਪੋਰਟ ਵਿੱਚ ਖੜਾ ਔਰ ਮੈਂ ਸਾਬੇਤ ਸਾਨੂੰ ਪੂਰਾ ਸ਼ਕਤੀ ਨਾਲ ਪਾਕਿਸਤਾਨ ਨੂੰ ਜਿਹੜੇ ਦਾ ਸਬਕ ਸਿਖਾਉਣਾ ਚਾਹੀਦਾ ਹਾਂ ਸਲਾਹੀ ਸਰਕਾਰ ਦੇ ਨਾਲ ਆ ਤੇ ਸਲੂਟ ਕਰਨੀਆਂ ਆਰਮੀ ਨੂੰ ਆਰਮੀ ਤੇ ਸਾਨੂੰ ਪ੍ਰਾਊਡ ਹੈ ਮਤਲਬ ਜੋ ਵੀ ਕੀਤਾ ਇਹਨਾਂ ਨੇ ਅੰਤਕੀ ਹਮਲਾ ਮਤਲਬ ਟਿਕਾਣਿਆਂ ਤੇ ਹਮਲਾ ਕੀਤਾ ਕਿਤੇ ਸਿਵਲ ਨਹੀਂ ਤੇ ਨਹੀਂ ਕੀਤਾ ਪਾਕਿਸਤਾਨ ਦੇ ਵਿੱਚ ਬਿਲਕੁਲ ਨੂੰ ਟਿਕਾਣੇ ਇਹਨਾਂ ਢਾਏ ਨੇ ਬਹੁਤ ਸ਼ਲਾਘਾਯੋਗ ਕਦਮ ਸਾਡੀ ਆਰਮੀ ਦਾ ਅਸੀਂ ਆਰਮੀ ਦੇ ਨਾਲ ਆ ਬਾਕੀ ਸਾਡੇ ਪੰਜਾਬੀ ਜਿਹੜੇ ਆ ਵੈਸੇ ਜਿੰਦਾ ਦਿਲ ਨੇ ਇਹ ਕਿਸੇ ਤੋਂ ਡਰਦੇ ਨਹੀਂ ਅਗੇ ਮਤਲਬ ਘੱਤਰ ਦੀ ਲੜਾਈ ਵੀ ਆਈ ਦੇਖੀ ਆ ਤੇ ਪਹਿਣ ਦੀ ਲੜਾਈ ਵੀ ਦੇਖੀ ਆ ਉਹਦੇ ਵਿੱਚ ਵੀ ਪੰਜਾਬੀ ਨਹੀਂ ਹਿੱਲੇ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਇਸ ਫੈਸਲੇ ਦੇ ਨਾਲ अक कर रहे हैं क्योंकि लोगों ने कहा कि इतनी कोई आवाज अरुज आई है तो पे असी भी आए हैं है जी आर्मी की टीम भी आई है सर्च कर रहे जी और लोगों को किसी तरीके की पैनिक की लड़ नहीं है पुलिस जी है पुलिस सिक्योरिटी फोर्स पूरी अलर्ट है डर नहीं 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 जी कोई एलबात नहीं तो है जी रिलैक्स रहो जी अस सारे अपील करना चाहते हैं जब उन्होंने कोई चीज कोई सस्पिशियस चीज या कोई एज दिखती है ਤੋ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਸਰ ਜਦੋਂ ਇੱਥੇ ਪੂਰੇ ਭਾਕੀ ਦੀ ਵਾਇਸ ਸਾਇਰ ਰਾਤ ਲਾਈਟ ਬੰਦ ਹੋ ਗਈ ਹੈ ਇਹ ਜੋ ਫਨਾਉ ਤੋ ਵੀ ਆਰ ਚੈਕਿੰਗ ਕਿ ਇਹ ਦੇशेष ਮਿਲੇ ਸਰ ਕਦੇ ਹੋ ਸਕਦੇ ਹੋ ਦੇਖੋ ਜੀ ਅਭੀ ਤੋ ਵੀ ਆਰ ਚੈਕਿੰਗ ਆਊਟ ਵਿਦਾਊਟ ਕਿਸੇ ਮਾਲ ਮਾਲ ਠੀਕ ਹੈ ਬਲਟਰਪੂਟ ਬਿਲਕੁਲ 올올 ਵੈਲ ਜੀ ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ ਬਿਲਕੁਲ ਇੱਕਦਮ ਜੜੀ ਪੰਜਾਬ ਪੁਲਿਸ ਐਂਡ ਅਦਰ ਸਕਿਉਰਟੀ ਅਜੰਸੀਜ਼ ਦੇ ਆਰ ਅਲਰਟ ਐਂਡ ਇਹੋ ਜੀ ਕੋਈ ਗੱਲ ਬਾਤ ਰਾਤ ਨੂੰ ਬਲੈਕਆਊਟ ਦਾ ਜਿਹੜਾ ਦੇਖੋ ਜੀ ਉਹਦੇ ਉਹਦੇ ਤੋਂ ਜਿਹੜੇ ਹੈ ਉਹਦੇ ਤੋਂ ਸੰਬੰਧਿਤ ਡੀਸੀ ਸਾਹਿਬ ਵੱਲੋਂ ਜਿਹੜੇ ਇਨਸਟਰਕਸ਼ਨ ਹੈ ਜਾਰੀ ਕੀਤੇ ਉਹਨੂੰ ਇੰਪਲੀਮੈਂਟ